ਨਸਲੀ ਭਾਈਚਾਰਿਆਂ ਅਤੇ ਮੰਤਰਾਲੇ ਅਤੇ ਨੈਸ਼ਨਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਨੇ ਵੀਡੀਓਜ਼ ਦੀ ਇਸ ਲੜੀ ਨੂੰ ਬਣਾਉਣ ਲਈ ਮਿਲ ਕੇ ਕੰਮ ਕੀਤਾ ਹੈ, ਤਾਂ ਜੋ ਸਾਡੇ ਭਾਈਚਾਰਿਆਂ ਨੂੰ ਪਤਾ ਹੋਵੇ ਕਿ ਵੱਖ-ਵੱਖ ਆਫਤਾਂ ਅਤੇ ਐਮਰਜੈਂਸੀ ਦੀ ਤਿਆਰੀ ਲਈ ਕੀ ਕਰਨਾ ਹੈ ਅਤੇ ਜਦੋਂ ਉਹ ਵਾਪਰਦੀਆਂ ਹਨ ਤਾਂ ਕਿਵੇਂ ਪ੍ਰਤੀਕਿਰਿਆ ਕਰਨੀ ਹੈ। ਐਮਰਜੈਂਸੀ ਕਿਸੇ ਵੀ ਸਮੇਂ ਕਿਤੇ ਵੀ ਹੋ ਸਕਦੀ ਹੈ। ਇਸ ਵਿੱਚ ਭੂਚਾਲ, ਹੜ੍ਹ, ਤੂਫਾਨ, ਸੁਨਾਮੀ, ਅੱਗ ਅਤੇ ਜਵਾਲਾਮੁਖੀ ਦੀਆਂ ਗਤੀਵਿਧੀਆਂ ਸ਼ਾਮਲ ਹੋ ਸਕਦੀਆਂ ਹਨ। ਜਦੋਂ ਕੋਈ ਐਮਰਜੈਂਸੀ ਵਾਪਰਦੀ ਹੈ, ਸਿਵਲ ਡਿਫੈਂਸ ਅਤੇ ਐਮਰਜੈਂਸੀ ਸੇਵਾਵਾਂ ਲੋਕਾਂ ਦੀ ਮਦਦ ਕਰਨ ਵਿੱਚ ਰੁੱਝੀਆਂ ਹੋਣਗੀਆਂ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਤੁਹਾਡੇ ਕੋਲ ਆਪਣੀ ਅਤੇ ਆਪਣੇ ਪਰਿਵਾਰ ਦੀ ਦੇਖਭਾਲ ਦੀ ਯੋਜਨਾ ਹੈ। ਇਹ ਵੀਡੀਓ ਦੱਸਦਾ ਹੈ ਕਿ ਤੁਹਾਨੂੰ ਐਮਰਜੈਂਸੀ ਵਿੱਚ ਕੀ ਚਾਹੀਦਾ ਹੈ। ਤੁਸੀਂ ਐਮਰਜੈਂਸੀ ਵਿੱਚ ਕਈ ਦਿਨਾਂ ਲਈ ਘਰ ਵਿੱਚ ਬਿਜਲੀ, ਪਾਣੀ ਜਾਂ ਭੋਜਨ ਤੱਕ ਪਹੁੰਚ ਦੇ ਬਿਨਾਂ ਫਸ ਸਕਦੇ ਹੋ, ਜਾਂ ਹੋ ਸਕਦਾ ਹੈ ਕਿ ਤੁਸੀਂ ਘਰ ਨਾ ਜਾ ਸਕੋ। ਇਸ ਲਈ ਯਕੀਨੀ ਬਣਾਓ ਕਿ ਤੁਹਾਡੇ ਕੋਲ ਉਹ ਸਪਲਾਈ ਹੈ ਜਿਸ ਦੀ ਤੁਹਾਨੂੰ ਉਹਨਾਂ ਥਾਵਾਂ ਤੇ ਪਹੁੰਚਣ ਦੀ ਲੋੜ ਹੈ ਜਿੱਥੇ ਤੁਸੀਂ ਬਹੁਤ ਸਾਰਾ ਸਮਾਂ ਬਿਤਾਉਂਦੇ ਹੋ, ਜਿਵੇਂ ਕਿ ਕੰਮ ਜਾਂ ਸਕੂਲ। ਤੁਹਾਡੇ ਕੋਲ ਭੋਜਨ ਹੋਣਾ ਚਾਹੀਦਾ ਹੈ, ਤੁਹਾਨੂੰ ਪਕਾਉਣ ਦੀ ਲੋੜ ਨਹੀਂ ਹੈ। ਪਹਿਲਾਂ ਫਰਿੱਜ ਅਤੇ ਫ੍ਰੀਜ਼ਰ ਭੋਜਨ ਖਾਣ ਦੀ ਯੋਜਨਾ ਬਣਾਓ, ਕਿਉਂਕਿ ਇਹ ਇਸ ਨੂੰ ਖਾਣ ਦਾ ਸਭ ਤੋਂ ਸੁਰੱਖਿਅਤ ਸਮਾਂ ਹੋਵੇਗਾ। ਅਤੇ ਜੇਕਰ ਤੁਸੀਂ ਯੋਗ ਹੋ, ਆਪਣੇ ਗੁਆਂਢੀਆਂ ਨਾਲ ਸਪਲਾਈ ਸਾਂਝੀਆਂ ਕਰੋ। ਤੁਸੀਂ ਇਸ ਵਿੱਚੋਂ ਲੰਘਣ ਲਈ ਮਿਲ ਕੇ ਕੰਮ ਕਰਨ ਦੇ ਯੋਗ ਹੋ ਸਕਦੇ ਹੋ। ਜੇ ਤੁਹਾਡੀਆਂ ਖਾਸ ਖੁਰਾਕਾਂ ਦੀਆਂ ਲੋੜਾਂ ਹਨ, ਤਾਂ ਯਕੀਨੀ ਬਣਾਓ ਕਿ ਤੁਹਾਡੇ ਕੋਲ ਘਰ ਵਿੱਚ ਤਿੰਨ ਦਿਨ ਰਹਿਣ ਲਈ ਕਾਫੀ ਭੋਜਨ ਹੈ। ਜੇਕਰ ਤੁਹਾਨੂੰ ਖਾਲੀ ਕਰਨ ਦੀ ਲੋੜ ਹੈ, ਤਾਂ ਐਮਰਜੈਂਸੀ ਸ਼ੈਲਟਰ ਵਿੱਚ ਉਹ ਭੋਜਨ ਨਹੀਂ ਹੋ ਸਕਦਾ ਹੈ ਜਿਸ ਦੀ ਤੁਹਾਨੂੰ ਲੋੜ ਹੈ। ਇਸ ਲਈ ਇਸ ਨੂੰ ਆਪਣੇ ਨਾਲ ਲੈ ਜਾਣ ਲਈ ਤਿਆਰ ਰਹੋ। ਤੁਹਾਨੂੰ ਹਰੇਕ ਵਿਅਕਤੀ ਲਈ ਘੱਟੋ-ਘੱਟ ਨੌਂ ਲੀਟਰ ਪਾਣੀ ਦੀ ਲੋੜ ਪਵੇਗੀ, ਜੋ ਤਿੰਨ ਦਿਨ ਜਾਂ ਇਸ ਤੋਂ ਵੱਧ ਸਮੇਂ ਤੱਕ ਚੱਲੇਗਾ। ਇਹ ਪੀਣ ਅਤੇ ਬੁਨਿਆਦੀ ਸਫਾਈ ਲਈ ਕਾਫੀ ਹੋਵੇਗਾ। ਤੁਹਾਨੂੰ ਵਾਧੂ ਬੈਟਰੀਆਂ ਦੇ ਨਾਲ ਇੱਕ ਟਾਰਚ ਅਤੇ ਸੂਰਜੀ ਜਾਂ ਬੈਟਰੀ ਨਾਲ ਚੱਲਣ ਵਾਲਾ ਰੇਡੀਓ, ਦਵਾਈਆਂ ਦੀ ਵਾਧੂ ਸਪਲਾਈ, ਫਸਟ ਏਡ ਕਿੱਟ, ਗਰਮ ਕੱਪੜੇ ਅਤੇ ਤੁਹਾਡੇ ਪਾਲਤੂ ਜਾਨਵਰਾਂ ਲਈ ਭੋਜਨ ਦੀ ਵੀ ਲੋੜ ਪਵੇਗੀ। ਯਕੀਨੀ ਬਣਾਓ ਕਿ ਤੁਹਾਡੇ ਕੋਲ ਕੰਮ ਦੇ ਦਸਤਾਨੇ, ਇੱਕ ਸਹੀ ਢੰਗ ਨਾਲ ਫਿੱਟ ਕੀਤਾ ਪੀ ਟੂ ਜਾਂ N ninety five mask, toilet paper ਅਤੇ ਐਮਰਜੈਂਸੀ ਟਾਇਲਟ ਲਈ ਵੱਡੀਆਂ ਪਲਾਸਟਿਕ ਦੀਆਂ ਬਾਲਟੀਆਂ ਵੀ ਹਨ। ਤੁਹਾਡੇ ਕੋਲ ਸਭ ਕੁਝ ਇੱਕ ਥਾਂ ਹੋਣ ਦੀ ਲੋੜ ਨਹੀਂ ਹੈ, ਪਰ ਤੁਹਾਨੂੰ ਇਸ ਨੂੰ ਹਨੇਰੇ ਵਿੱਚ ਲੱਭਣ ਦੀ ਲੋੜ ਹੋ ਸਕਦੀ ਹੈ। ਇਸ ਲਈ ਯਕੀਨੀ ਬਣਾਓ ਕਿ ਇਸ ਨੂੰ ਲੱਭਣਾ ਅਤੇ ਪਹੁੰਚ ਕਰਨਾ ਆਸਾਨ ਹੈ। ਇਹਨਾਂ ਜ਼ਰੂਰੀ ਸਪਲਾਈਆਂ ਦੇ ਨਾਲ-ਨਾਲ ਯਕੀਨੀ ਬਣਾਓ ਕਿ ਤੁਹਾਡੇ ਕੋਲ ਉਹਨਾਂ ਥਾਵਾਂ ਤੇ ਗ੍ਰੈਬ ਬੈਗ ਹੈ ਜਿੱਥੇ ਤੁਸੀਂ ਅਕਸਰ ਸਮਾਂ ਬਿਤਾਉਂਦੇ ਹੋ, ਜਿਵੇਂ ਕਿ ਘਰ, ਤੁਹਾਡੀ ਕਾਰ ਜਾਂ ਕੰਮ। ਗ੍ਰੈਬ ਬੈਗ ਇੱਕ ਛੋਟਾ ਬੈਗ ਹੁੰਦਾ ਹੈ ਜਿਸ ਵਿੱਚ ਜ਼ਰੂਰੀ ਸਪਲਾਈ ਹੁੰਦੀ ਹੈ। ਗ੍ਰੈਬ ਬੈਗ ਵਿੱਚ ਤੁਹਾਡੇ ਕੋਲ ਚੱਲਣ ਦੇ ਜੁੱਤੇ, ਗਰਮ ਕੱਪੜੇ, ਇੱਕ ਰੇਨਕੋਟ, ਇੱਕ ਟੋਪੀ, ਪਾਣੀ ਅਤੇ ਸਨੈਕ ਭੋਜਨ ਹੋਣੇ ਚਾਹੀਦੇ ਹਨ। ਬੱਚਿਆਂ ਅਤੇ ਪਾਲਤੂ ਜਾਨਵਰਾਂ ਲਈ ਵੀ ਇਸ ਨੂੰ ਯਾਦ ਰੱਖੋ। ਤੁਹਾਡੇ ਗ੍ਰੈਬ ਬੈਗ ਵਿੱਚ ਹੈਂਡ ਸੈਨੀਟਾਈਜ਼ਰ, ਇੱਕ ਪੋਰਟੇਬਲ ਫੋਨ ਚਾਰਜਰ, ਨਕਦ ਅਤੇ ਮਹੱਤਵਪੂਰਨ ਦਸਤਾਵੇਜ਼ਾਂ ਦੀਆਂ ਕਾਪੀਆਂ ਅਤੇ ਫੋਟੋ ਆਈਡੀ ਦੀਆਂ ਕਾਪੀਆਂ ਵੀ ਹੋਣੀਆਂ ਚਾਹੀਦੀਆਂ ਹਨ।
ਅੰਤ ਵਿੱਚ, ਤੁਹਾਡੇ ਗ੍ਰੈਬ ਬੈਗ ਵਿੱਚ ਕੋਈ ਵੀ ਦਵਾਈ ਹੋਣੀ ਚਾਹੀਦੀ ਹੈ ਜਿਸ ਦੀ ਤੁਹਾਨੂੰ ਲੋੜ ਹੋ ਸਕਦੀ ਹੈ ਅਤੇ ਇੱਕ ਫਸਟ ਏਡ ਕਿੱਟ, ਇੱਕ ਮਾਸਕ ਜਾਂ ਚਿਹਰਾ ਢੱਕਣ ਵਾਲਾ ਅਤੇ ਇੱਕ ਟਾਰਚ ਅਤੇ ਰੇਡੀਓ, ਦੋਵੇਂ ਵਾਧੂ ਬੈਟਰੀਆਂ ਨਾਲ ਹੋਣੀਆਂ ਚਾਹੀਦੀਆਂ ਹਨ। ਜੇ ਤੁਹਾਨੂੰ ਅਤਿਅੰਤ ਹਾਲਾਤਾਂ ਵਿੱਚ ਗੱਡੀ ਚਲਾਉਣ ਦੀ ਲੋੜ ਹੈ, ਤਾਂ ਇੱਕ ਬੁਰਸ਼ ਅਤੇ ਬੇਲਚਾ, ਤੁਹਾਡੀ ਕਾਰ ਵਿੱਚ ਟਾਇਰ ਚੇਨ, ਵਿੰਡਸ਼ੀਲਡ ਸਕ੍ਰੈਪਰ ਅਤੇ ਗਰਮ ਕੱਪੜੇ ਲੈਣਾ ਚਾਹ ਸਕਦੇ ਹੋ। ਐਮਰਜੈਂਸੀ ਲਈ ਤਿਆਰੀ ਕਰਨ ਅਤੇ ਨਿਪਟਣ ਬਾਰੇ ਵਧੇਰੇ ਜਾਣਕਾਰੀ ਲਈ W W W dot get ready dot gov dot N Z ਤੇ ਜਾਓ। ਯਾਦ ਰੱਖੋ, ਜੇਕਰ ਤੁਹਾਨੂੰ ਐਮਰਜੈਂਸੀ ਵਿੱਚ ਸਰਕਾਰੀ ਸੇਵਾਵਾਂ ਨਾਲ ਸੰਪਰਕ ਕਰਨ ਦੀ ਲੋੜ ਹੈ ਅਤੇ ਭਾਸ਼ਾ ਸਹਾਇਤਾ ਦੀ ਲੋੜ ਹੈ, ਤੁਸੀਂ ਦੁਭਾਸ਼ੀਏ ਲਈ ਬੇਨਤੀ ਕਰ ਸਕਦੇ ਹੋ।